ਜੀ, ਸਾਰੇ ਪਾਰਟੀਆਂ ਦੇ ਨੁਮਾਇੰਦੇ ਪਾਰਟੀ ਤੋਂ ਉੱਪਰ ਉੱਠ ਕੇ ਨਾਭਾ ਸ਼ਹਿਰ ਲਈ ਇੱਕ ਨਿਵੇਕਲੀ ਕਿਸਮ ਦੀ ਪਹਿਲ ਕਰ ਰਹੇ ਹਾਂ। ਅਸੀਂ ਇੱਕ ਸਾਈਕਲ ਰੈਲੀ ਕੱਢ ਰਹੇ ਹਾਂ, ਜਿਹਦੇ ਵਿੱਚ ਸਾਡਾ ਸੁਨੇਹਾ ਹੈ ਜੀ ਨਸ਼ਿਆਂ ਨੂੰ ਲੈ ਕੇ ਕਿ ਨਸ਼ਾ ਇੱਕ ਬਹੁਤ ਵੱਡਾ ਕੋਹੜ ਹੈ ਔਰ ਇਹ ਤੋਂ ਬਚਣ ਦੀ ਜ਼ਰੂਰਤ ਹੈ। ਔਰ ਸਾਨੂੰ ਸਭ ਨੂੰ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਗੱਲ ਮੰਨਣੀ ਪੈਣੀ ਹੈ ਕਿ ਜੇ ਆਪਾਂ ਆਪਣੇ ਬੱਚਿਆਂ ਦਾ ਖਿਆਲ ਰੱਖਾਂਗੇ ਤਾਂ ਨਸ਼ੇ ਤੋਂ ਬਚ ਸਕਦੇ ਆ। ਔਰ ਦੂਸਰੀ ਗੱਲ ਹੈ ਕਿ ਜਿਹੜਾ ਪਾਣੀ ਹੈ ਜੀ, ਪੀਣ ਵਾਲਾ ਪਾਣੀ, ਪੀਣ ਵਾਲਾ ਪਾਣੀ ਇੱਕ ਬਹੁਤ ਵੱਡੀ ਨਿਆਮਤ ਹੈ। ਪੀਣ ਵਾਲਾ ਪਾਣੀ ਜਿਹੜਾ ਆਪਾਂ ਜ਼ਿਆਦਾਤਰ ਵੇਸਟ ਕਰਦੇ ਹਾਂ ਜੀ, ਜਿਵੇਂ ਗੱਡੀਆਂ ਧੋਂਦੇ ਹਾਂ ਜਾਂ ਬਾਹਰ ਟੂਟੀ ਚੱਲਦੀ ਰਹਿੰਦੀ ਹੈ, ਨਾਲੀਆਂ 'ਚ ਪਾਣੀ ਵੇਸਟ ਜਾਂਦਾ ਜੀ। ਤੇ ਉਹ ਪੀਣ ਵਾਲੇ ਪਾਣੀ ਦੀ ਜਿਹੜੀ ਹੈ ਬਚਤ ਕਰੋ, ਪਾਣੀ ਸੇਵ ਕਰੋ, ਕਿਉਂਕਿ ਪਾਣੀ ਹੀ ਜ਼ਿੰਦਗੀ ਹੈ। ਜੇ ਪਾਣੀ ਨਹੀਂ ਬਚਿਆ ਤਾਂ ਆਪਾਂ ਵੀ ਨਹੀਂ ਬਚਣਾ। ਸੋ ਇਹ ਸੁਨੇਹਾ ਜਿਹੜਾ ਨਾਭਾ ਸ਼ਹਿਰ ਲਈ ਹੈ, ਨਾਭੇ ਨੂੰ ਸਾਫ਼ ਰੱਖੋ, ਮੈਂ ਨਾਭਾ ਹਾਂ, ਮੈਂ ਤੁਹਾਡਾ ਹਾਂ, ਮੈਨੂੰ ਸਾਫ਼ ਰੱਖੋ, ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਪੂਰੇ ਸ਼ਹਿਰ ਦੇ ਵਿੱਚ ਇਹ ਸਾਈਕਲ ਰੈਲੀ ਜਿਹੜੀ ਆ ਕੱਢੀ ਜਾਊ।
ਨਾਭੇ ਦੀ ਭਲਾਈ ਲਈ ਔਰ ਜਾਗਰੂਕ ਲਈ ਹਮੇਸ਼ਾ ਕਦਮ ਚੁੱਕਿਆ। ਅੱਜ ਵੀ ਜਿਹੜਾ ਨਸ਼ਿਆਂ ਦੇ ਖਿਲਾਫ, ਬੱਚਿਆਂ ਨੂੰ ਨਸ਼ਿਆਂ ਤੋਂ ਕਿਵੇਂ ਬਚਾਉਣਾ ਹੈ, ਪਾਣੀ ਸਾਫ਼ ਕਿਵੇਂ ਰੱਖਣਾ ਹੈ, ਇਹਨਾਂ ਦੋਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ। ਪਾਣੀ ਖਰਾਬ ਹੋਏਗਾ, ਸਾਡੀ ਸਿਹਤ ਖਰਾਬ ਹੋ ਜਾਏਗੀ, ਹਸਪਤਾਲਾਂ 'ਚ ਜਾਣਗੇ ਲੋਕ, ਔਰ ਪਾਣੀ ਜੇ ਸਾਫ਼ ਹੋਏਗਾ ਤਾਂ ਤੰਦਰੁਸਤ ਰਵਾਂਗੇ। ਦੂਸਰਾ, ਨਸ਼ਿਆਂ ਦੀ ਗੱਲ ਜਿਹੜੀ ਬੱਚੇ ਹਰ ਮਾਪੇ ਅੱਜ ਚਿੰਤਤ ਨੇ, ਔਰ ਨਸ਼ਿਆਂ ਨੂੰ ਭਜਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਪੈਣਾ। ਕੱਲੀ ਸਰਕਾਰਾਂ ਤੇ ਜੇ ਅਸੀਂ ਛੱਡੀਏ ਨਾ, ਸਰਕਾਰ ਦੀ ਦੇਖੋ ਜ਼ਿੰਮੇਵਾਰੀ ਤਾਂ ਬਣਦੀ ਹੈ, ਲੇਕਿਨ ਨਾਲ ਮਾਪਿਆਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਜਿਹੜੇ ਸਕੂਲ ਤੇ ਕਾਲਜ ਜਾਂ ਯੂਨੀਵਰਸਿਟੀ 'ਚ ਜਾਂਦੇ ਨੇ, ਉੱਥੇ ਦੇ ਹੈਡਮਾਸਟਰ ਤੇ ਪ੍ਰਿੰਸੀਪਲ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਬੱਚਿਆਂ ਦਾ ਧਿਆਨ ਰੱਖਿਆ ਜਾਵੇ ਔਰ ਉਹਨਾਂ ਦਾ ਸਮਾਨ ਅੱਗੇ ਪਿੱਛੇ ਫੋਲ ਕੇ ਦੇਖਣਾ ਚਾਹੀਦਾ, ਕਿਤੇ ਨਸ਼ਾ ਤਾਂ ਨਹੀਂ ਨੇ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਸ ਦੇਸ਼ ਦੇ ਬੱਚੇ ਨਵੇਂ ਨਰੋਏ ਨੇ, ਦਿਮਾਗੀ ਤੌਰ ਤੇ ਤੇ ਸਰੀਰਕ ਤੌਰ ਤੇ ਤਕੜੇ ਨੇ, ਉਹ ਦੇਸ਼ ਤਰੱਕੀ ਕਰਿਆ ਕਰਦਾ ਹੈ।
ਜਾਗਰੂਕਤਾ ਸਾਈਕਲ ਰੈਲੀ ਕੱਢੀ ਜਾ ਰਹੀ ਹੈ ਤੇ ਬਹੁਤ ਵਧੀਆ ਉਪਰਾਲਾ, ਤੇ ਸਾਨੂੰ ਵੀ ਸਮੇਂ-ਸਮੇਂ ਅਨੁਸਾਰ ਇਹ ਉਪਰਾਲੇ ਕਰ ਰਹਿਣੇ ਚਾਹੀਦੇ ਨੇ। ਤੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਹੇਠ ਪੰਜਾਬ ਸਰਕਾਰ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਅਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਵੱਡੇ ਉਪਰਾਲੇ ਕਰ ਰਹੀ ਆ। ਤੇ ਜਿਹੜੇ ਨਸ਼ੇ ਤਸਕਰ ਨੇ, ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਵੀ ਜ਼ਬਤ ਕੀਤੀਆਂ ਗਈਆਂ ਨੇ। ਆਉਣ ਵਾਲੇ ਸਮੇਂ ਦੇ ਸਾਨੂੰ ਜਿਹੜਾ ਪਾਣੀ ਬਚਾਉਣਾ ਚਾਹੀਦਾ, ਤਾਂ ਜੋ ਜਿਹੜਾ ਆਉਣ ਵਾਲਾ ਸਮਾਂ ਬੜਾ ਖਤਰਨਾਕ ਹੈ ਤੇ ਸਾਨੂੰ ਜਿਹੜੇ ਪਾਣੀ ਦੀ ਸੰਭਾਲ ਕਰਨੀ ਹੈ ਤੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਵੱਡੇ ਉਪਰਾਲੇ ਕਰਨੇ ਚਾਹੀਦੇ।
ਕੁਝ ਰਹੀਆਂ। ਸੋ ਅੱਜ ਲੋਕਾਂ ਨੂੰ ਉੱਠ ਕੇ ਤੁਰਨ ਦੀ ਲੋੜ ਹੈਗੀ ਆ, ਕਿਉਂਕਿ ਜੇ ਲੋਕ ਹੀ ਤੁਰਨਗੇ ਤਾਂ ਇਹ ਸਾਰੀਆਂ ਚੀਜ਼ਾਂ ਕੰਟਰੋਲ ਹੋਣਗੀਆਂ। ਇਹ ਨਸ਼ਾ ਰੋਕਣ ਵਾਸਤੇ ਲੋਕਾਂ ਨੂੰ ਖੜ੍ਹਾ ਹੋਣਾ ਪੈਣਾ। ਸੋ ਲੋਕ ਖੜ੍ਹੇ ਹੋਣਗੇ ਤਾਂ ਇਹ ਨਸ਼ੇ ਤੇ ਠੱਲ੍ਹ ਪਏਗੀ, ਤਾਂ ਸਾਡੀ ਪੰਜਾਬ ਦੀ ਜਵਾਨੀ ਬਚੇਗੀ।
ਨਾਗਰਿਕ ਨੂੰ ਜਾਗਣਾ ਪੈਣਾ ਹੈ, ਕਿਉਂਕਿ ਜਿਹੜੇ ਪਾਣੀ ਦੇ ਖੁੱਲੀਆਂ ਟੂਟੀਆਂ ਛੱਡ ਕੇ ਪਾਣੀ ਵੇਸਟ ਕਰਦੇ ਆ। ਸੋ ਇਸ ਗੱਲ ਨੂੰ ਆਪਾਂ ਸਮਝ ਲਈਏ ਕਿ ਸਾਡਾ ਜਿਹੜਾ ਧਰਤੀ ਦਾ ਪਾਣੀ ਆ, ਉਹ ਖਤਮ ਹੋ ਰਿਹਾ।
ਬਿਹਤਰੀ ਲਈ ਅਸੀਂ ਹਮੇਸ਼ਾ ਤਿਆਰ ਹਾਂ। ਸਾਡੇ ਲਈ ਕੋਈ ਵੀ ਪੈਸੇ ਇਸ਼ੂ ਜਾਂ ਈਗੋ ਦਾ ਇਸ਼ੂ ਨਹੀਂ ਬਣਦਾ। ਸਾਡੇ ਲਈ ਮੇਨ ਮੁੱਦੇ ਇਹ ਨੇ ਕਿ ਸ਼ਹਿਰ ਦੇ ਮੁੱਦੇ ਹੱਲ ਹੋਣੇ ਚਾਹੀਦੇ ਨੇ।
ਤੇ ਮਕਸਦ ਕੀ ਸੀਗਾ ਜੀ?
ਅੱਜ ਦਾ ਮੇਨ ਮਕਸਦ ਦੇਖੋ, ਜਦੋਂ ਸੰਵਾਦ ਸ਼ੁਰੂ ਕੀਤਾ ਸੀ ਉਦੋਂ ਇਹ ਸੀ ਕਿ ਜਿੰਨੀਆਂ ਵੀ ਸ਼ਹਿਰ ਦੀਆਂ ਪ੍ਰੋਬਲਮਾਂ ਨੇ ਉਹਨਾਂ ਤੇ ਚਰਚਾ ਕਰੀਏ ਤੇ ਉਹਨਾਂ ਦੇ ਹੱਲ ਲੱਭੀਏ, ਚਾਹੇ ਉਹ ਪ੍ਰਸ਼ਾਸਨ ਨੂੰ ਨਾਲ ਲੈ ਕੇ ਲੱਭੀਏ ਜਾਂ ਜਿਹੜੇ ਵੀ ਸਾਡੇ ਸਾਥ ਦੇ ਸਕਦੇ ਨੇ। ਪਰ ਅੱਜ ਅਸੀਂ ਦੋ ਮੁੱਖ ਮੁੱਦੇ ਲਏ ਨੇ, ਇੱਕ ਪਾਣੀ ਦੀ ਸੰਭਾਲ ਤੇ ਨਸ਼ੇ, ਜਿਹੜੇ ਬਹੁਤ ਹੀ ਗੰਭੀਰ ਵਿਸ਼ੇ ਨੇ, ਇਹਨਾਂ ਨੂੰ ਲੈ ਕੇ ਅਸੀਂ ਅੱਜ ਰੈਲੀ ਕੀਤੀ।